ਤੁਹਾਡੀਆਂ ਤਿੰਨ ਕਿਤਾਬਾਂ ਆ ਚੁੱਕੀਆਂ ਨੇ, ਜੀ, ਹਨਾ ਜੀ, ਤੇ ਚਲੋ, ਇੱਕ ਇਹ ਚੀਜ਼ਾਂ ਸਾਰੀਆਂ ਸਕੂਨ ਵਾਸਤੇ ਹੁੰਦੀਆਂ ਨੇ। ਜੀ। ਲੱਗਿਆ ਕਿ ਤੁਹਾਨੂੰ ਪੂਰਾ ਸਕੂਨ ਮਿਲਿਆ ਕਰਕੇ, ਕਿਉਂਕਿ ਹਰ ਇੱਕ ਜਿਹੜਾ ਲੇਖਕ ਹੈ, ਆਪਣੀ ਦਿਲ ਦੀ ਗੱਲ ਕਹਿਣੀ ਚਾਹੁੰਦਾ ਹੈ।
ਜੀ, ਜੀ।
ਜਿਹੜਾ ਉਹਦੇ ਵਲਵਲੇ ਹੁੰਦੇ ਨੇ ਦੱਬੇ ਹੋਏ ਨੇਚਰ ਦੇ, ਜ਼ਿੰਦਗੀ ਦੇ, ਬਿਲਕੁਲ। ਤਜਰਬੇ ਜਿਹੜੇ ਹੈਗੇ ਨੇ, ਬੇਸਿਕਲੀ ਤਾਂ ਮੈਂ ਕਿਤਾਬ ਦੇ ਵਿੱਚ, ਕਿਉਂਕਿ ਇੱਕ ਚੀਜ਼ ਸਮਝ ਆਉਂਦਾ, ਆਪਣਾ ਤਜਰਬਾ ਜਿਹੜਾ ਜ਼ਿੰਦਗੀ 'ਚ ਕੀਤਾ ਹੁੰਦਾ ਹੈ, ਉਹਨੂੰ ਉਹ ਉਕਰਦਾ ਹੈ।
ਜੀ, ਜੀ। ਜੀ, ਜੀ।
ਕਾਪੀ ਦੇ ਪੰਨਿਆਂ ਦੇ ਉੱਪਰ, ਕਿਤਾਬਾਂ ਦੇ ਪੰਨਿਆਂ ਤੇ, ਹਨਾ, ਉੱਤੇ ਉਕਰਦਾ ਹੈ।
ਜੀ, ਜੀ।
ਜੀ। ਕੀ ਲੱਗਦਾ ਤੁਹਾਨੂੰ ਵੀ ਮੈਂ ਇਹ ਸਫਲ ਹੋਇਆ ਕਹਿਣ 'ਚ, ਕਿਉਂਕਿ ਮੇਰੀ ਜ਼ਿੰਦਗੀ ਦਾ ਪਿਛਲਾ, ਮੇਰੀਆਂ ਹੱਡ ਬੀਤੀਆਂ ਸੀ, ਮੇਰੇ ਵਲਵਲੇ ਸੀ, ਜੀ। ਜਿਹੜੇ ਮੈਂ ਉਸ ਟਾਈਮ ਕਹਿਣੇ ਚਾਹੀਦੇ, ਇਸ ਟਾਈਮ ਨਹੀਂ ਕਹਿ ਸਕਿਆ। ਜੀ। ਮਿਲਿਆ ਸਕੂਨ ਕਿਤੇ ਨਾ ਕਿਤੇ?
ਹਾਂ, ਬਿਲਕੁਲ ਜੀ, ਮੈਨੂੰ ਪੂਰਾ ਸਕੂਨ ਹੈ ਇਸ ਚੀਜ਼ ਦਾ ਕਿ ਮੈਂ ਜੋ ਵੀ ਲਿਖਿਆ, ਕਿਉਂਕਿ ਮੈਂ ਜਿਹੜਾ ਇੱਕ ਤਾਂ ਹੈ ਕਿ ਮੈਂ ਖੁੱਲ੍ਹੀ ਕਵਿਤਾ ਲਿਖਦਾ। ਦੂਸਰਾ ਇਹ ਹੈਗਾ ਕਿ ਮੈਂ ਜਿੰਨੀਆਂ ਵੀ ਕਵਿਤਾਵਾਂ ਮੇਰੀਆਂ ਹੈਗੀਆਂ ਇਹਦੇ ਵਿੱਚ, ਮੇਰੀਆਂ ਕਵਿਤਾਵਾਂ ਦੇ ਵਿੱਚ ਮੈਂ ਇੱਕ ਕਵਿਤਾ ਲਿਖੀ ਵੀ ਸੀਗੀ ਆਪਣੇ ਕਿ ਲਿਖਦਾ ਹਾਂ, ਜਿਹਦੇ ਚ ਮੈਂ ਇਹ ਚੀਜ਼ ਲਿਖੀ ਹੈ ਕਿ ਮੈਂ ਜਿਹੜਾ ਲਿਖਦਾ ਹਾਂ, ਕਿਸੇ ਆਪਣੇ ਦਾਇਰੇ 'ਚ ਬੱਝ ਕੇ ਨਹੀਂ ਲਿਖਦਾ। ਮੈਂ ਖੁੱਲ੍ਹੀ ਕਵਿਤਾ ਲਿਖਦਾ ਹਾਂ। ਲੇਕਿਨ ਮੇਰੀ ਕਵਿਤਾ ਜਿਹੜਾ ਲਿਖਣ ਦਾ ਜਿਹੜਾ ਮਕਸਦ ਹੈ, ਉਹ ਜਿਹੜਾ ਹੈਗਾ ਆ, ਮੈਂ ਉਹਦੇ ਵਿੱਚ ਲਿਖਿਆ ਹੈ ਕਿ ਮੈਂ ਜਿਹੜੀ ਹੈਗੀ ਆ, ਜਿਹੜੇ ਲੋਕਾਂ ਦੀ ਜਿਹੜੀ ਹੈਗੀ, ਮੈਂ ਜਿਹੜੀ ਲੋਕਾਂ ਦੇ ਦੁੱਖ ਦਰਦ ਹੈ, ਉਹ ਮੈਂ ਲਿਖਦਾ, ਜਿਹੜਾ ਮੈਂ ਦੇਖਦਾ ਹਾਂ, ਜਿਹੜਾ ਕਿ ਮੈਨੂੰ ਬਹੁਤ ਵਿਚਲਿਤ ਕਰਦਾ।
ਜੋ ਵਿਚਰਦਾ ਮੇਰੀ ਅੱਖਾਂ ਦੇ ਸਾਹਮਣੇ।
ਮੇਰੀ ਅੱਖਾਂ ਸਾਹਮਣੇ ਵਿਚਰਦਾ ਹੈਗਾ ਔਰ ਉਹ ਮੈਨੂੰ ਬਹੁਤ ਵਿਚਲਿਤ ਕਰਦਾ ਹੈ।
ਮਤਲਬ ਜਿਹੜੀ ਸੱਚਾਈ ਹੈ, ਕਲਪਨਾ ਨਹੀਂ, ਜਿਹੜੀ
ਨਹੀਂ, ਨਹੀਂ, ਜਿਹੜੀ ਸੱਚਾਈ ਹੈ। ਦੂਸਰੀ, ਹਾਂ, ਇੱਕ ਚੀਜ਼ ਇਹ ਮੈਂ ਇੱਥੇ ਮੈਂਸ਼ਨ ਕਰਨਾ ਚਾਹਾਂਗਾ ਕਿ ਮੇਰੀਆਂ ਕਵਿਤਾਵਾਂ ਜਿਹੜੀਆਂ ਹੈ, ਉਹ ਯਥਾਰਥਵਾਦੀ ਹੈ। ਮੈਂ ਇੱਕ ਯਥਾਰਥਵਾਦੀ ਰਾਈਟਰ ਹਾਂ। ਮੈਂ ਕੋਈ ਕਲਪਨਾ ਵਾਲੀਆਂ ਚੀਜ਼ਾਂ ਨਹੀਂ ਲਿਖਦਾ। ਜਿਹੜੀ ਚੀਜ਼ ਸਾਹਮਣੇ ਮੈਂ ਦੇਖਦਾ, ਜਿਹੜੀ ਦੁਨੀਆ ਦੇ ਵਿੱਚ ਚੀਜ਼ ਹੋ ਰਹੀ ਹੈ, ਵਿਚਰ ਰਹੀ ਹੈ, ਜਿਹੜੇ ਲੋਕ ਦੁੱਖ ਦਰਦ ਭੋਗ ਰਹੇ ਆ, ਜਿਹੜੇ ਮੁਸੀਬਤਾਂ ਅਸੀਂ ਕੱਟ ਰਹੇ ਹਾਂ ਸਾਰੇ, ਕਿਉਂਕਿ ਮੈਂ ਵੀ ਸਮਾਜ ਦਾ ਹਿੱਸਾ ਹਾਂ, ਅਸੀਂ ਸਾਰੇ ਸਮਾਜ ਦਾ ਹਿੱਸਾ ਹਾਂ, ਠੀਕ ਹੈ ਨਾ ਜੀ? ਤੋ ਜਿਹੜੀਆਂ ਦੁੱਖ ਤਕਲੀਫਾਂ ਅਸੀਂ ਔਰ ਜਿਹੜੇ ਬਹੁਤ ਹੀ ਗਰੀਬ ਤਬਕਾ ਆ, ਉਹ ਕੱਟ ਰਿਹਾ ਹੈ।
ਮੈਂ ਗੱਲ ਮੁਕਾਵਾਂ ਕਿ ਸਮਾਜ ਦੀਆਂ ਰੀਤੀਆਂ ਤੇ ਕੁਰੀਤੀਆਂ ਦਾ, ਬਿਲਕੁਲ, ਸਮੇਲ ਹੁੰਦੀਆਂ ਤੁਹਾਡੀਆਂ ਕਵਿਤਾਵਾਂ। ਬਿਲਕੁਲ। ਮਤਲਬ ਸਭ ਤੋਂ ਵੱਡਾ ਤਾਂ ਮੈਸੇਜ ਇਹੀ ਹੈ, ਬਿਲਕੁਲ। ਜੋ ਰੀਤੀ ਹੈ, ਜੋ ਕੁਰੀਤੀ ਹੈ, ਬਿਲਕੁਲ। ਉਹਨਾਂ ਦਾ ਜਿਹੜਾ ਸੁਮੇਲ ਹੈ ਜਾਂ ਉਹਨਾਂ ਦੀ ਗੱਲ ਹੈ, ਜੀ, ਉਹ ਤੁਸੀਂ ਰੱਖਦੇ ਹੋ। ਜੀ। ਇਹੀ ਮਿਹਨਤ ਸਾਰੀ ਇਹ ਹੈ ਜੀ।
ਹਾਂ, ਮੈਂ ਦੋ ਚਾਰ ਲਾਈਨਾਂ ਇਸੇ ਚੀਜ਼ ਬਾਰੇ ਕਿ ਮੈਂ ਯਥਾਰਥ ਲਿਖਦਾ ਹਾਂ ਔਰ ਉਹਦੇ ਬਾਰੇ ਮੈਂ ਤੁਹਾਨੂੰ ਦੂਸਰਾ ਦੋ ਚਾਰ ਲਾਈਨਾਂ ਦੱਸਦਾ ਹਾਂ ਕਿ ਲਿਖਦਾ ਹਾਂ, ਕਿ ਕਾਇਦੇ ਦਾਇਰੇ 'ਚ ਬੱਝ ਕੇ ਨਹੀਂ ਲਿਖਦਾ, ਦਿਲ ਦੀ ਡੂੰਘਾਈ ਵਿੱਚੋਂ ਨਿਕਲੇ ਅਹਿਸਾਸ ਲਿਖਦਾ ਹਾਂ। ਕਾਇਦੇ ਦਾਇਰੇ 'ਚ ਬੱਝ ਕੇ ਨਹੀਂ ਲਿਖਦਾ, ਦਿਲ ਦੀ ਡੂੰਘਾਈ ਵਿੱਚੋਂ ਨਿਕਲੇ ਅਹਿਸਾਸ ਲਿਖਦਾ ਹਾਂ। ਇਨਸਾਨੀ ਜ਼ਿੰਦਗੀ ਦੇ ਭਾਵਾਂ ਦਾ ਸਜੀਵ ਜਿਉਂਦਾ ਰੂਪ ਲਿਖਦਾ ਹਾਂ। ਆਕਾਰ, ਬਣਤਰ, ਤੁਕਬੰਦੀ, ਲੈਅ ਤਾਲ 'ਚ ਬਹੁਤਾ ਨਹੀਂ ਪੈਂਦਾ ਲਿਖਣ ਵੇਲੇ। ਬਸ ਦਿਲ 'ਚ ਭਰੇ ਲਬਾਲਬ ਅਹਿਸਾਸ ਲਿਖਦਾ ਹਾਂ। ਕੋਸ਼ਿਸ਼ ਕਰਦਾ ਹਾਂ ਕਿ ਜੋ ਵੀ ਲਿਖਾਂ, ਦਿਲ, ਦਿਮਾਗ ਤੇ ਰੂਹ ਤੱਕ ਅਸਰ ਕਰੇ। ਅੰਤਰਭਾਵ ਦੀ ਭਾਵੁਕਤਾ, ਸੰਵੇਦਨਾ ਨੂੰ ਆਪਣੇ ਲਫ਼ਜ਼ਾਂ 'ਚ ਬਾਰ-ਬਾਰ ਲਿਖਦਾ ਹਾਂ। ਲਫ਼ਜ਼ਾਂ ਦੀ ਕਤਾਰ ਲਿਖਦਾ ਹਾਂ। ਜੀਵਨ ਦੇ ਅਨੇਕ ਰੰਗਾਂ ਦਾ ਜਿਉਂਦਾ ਜਾਗਦਾ ਅੰਦਾਜ਼ ਲਿਖਦਾ ਹਾਂ। ਲੋਕਾਂ ਦੇ ਦੁੱਖ ਦਰਦ, ਪੀੜ ਵੇਦਨਾ ਦਾ ਹਾਲ ਲਿਖਦਾ ਹਾਂ। ਟੁਕੜਿਆਂ 'ਚ ਵੰਡੇ ਲੋਕਾਂ ਦੀ ਜ਼ਿੰਦਗੀ ਦਾ ਸਾਰ ਲਿਖਦਾ ਹਾਂ। ਲੋਕਾਂ ਦੀ ਨਬਜ਼ ਲਿਖਦਾ ਹਾਂ। ਉਹਨਾਂ ਦੀਆਂ ਮਜਬੂਰੀਆਂ ਦਾ ਹਾਲ ਲਿਖਦਾ ਹਾਂ। ਹਕੀਕੀ ਜ਼ਿੰਦਗੀ ਦਾ ਸਾਰ ਲਿਖਦਾ ਹਾਂ। ਅੰਦਰੋਂ ਉੱਠਦੀ ਕੂਕ ਦੀ ਕੰਵਲ ਪੁਕਾਰ ਲਿਖਦਾ ਹਾਂ। ਅੱਗੇ ਜੀ ਕਿ ਨਾ ਬਰਾਬਰੀ, ਬੇਇਨਸਾਫੀ, ਊਚ ਨੀਚ, ਭੇਦ ਭਾਵ, ਭੁੱਖ ਮਰੀ ਨਾ ਹੋਵੇ ਜਿੱਥੇ। ਨਾ ਬਰਾਬਰੀ, ਬੇਇਨਸਾਫੀ, ਊਚ ਨੀਚ, ਭੇਦ ਭਾਵ, ਭੁੱਖ ਮਰੀ ਨਾ ਹੋਵੇ ਜਿੱਥੇ ਕੰਵਲ, ਉਸ ਸੁੱਖ ਚੈਨ ਨਗਰ, ਉਸ ਸੁੱਖ ਚੈਨ ਨਗਰ ਬਸਤੀ ਦੀ ਸਿਰਜਣਾ ਦੇ ਨਵ ਨਿਰਮਾਣ ਦਾ ਆਗਾਜ਼ ਲਿਖਦਾ। ਨਾ ਬਰਾਬਰੀ, ਬੇਇਨਸਾਫੀ, ਊਚ ਨੀਚ, ਭੇਦ ਭਾਵ, ਭੁੱਖਮਰੀ ਨਾ ਹੋਵੇ ਜਿੱਥੇ ਕੰਵਲ, ਉਸ ਸੁੱਖ ਚੈਨ ਨਗਰ ਬਸਤੀ ਦੀ ਸਿਰਜਣਾ ਦੇ ਨਵ ਨਿਰਮਾਣ ਦਾ ਆਗਾਜ਼ ਲਿਖਦਾ।
ਬਹੁਤ ਵਧੀਆ, ਬਹੁਤ ਵਧੀਆ।
ਤੋ ਜਿੰਨਾ ਵੀ ਯਥਾਰਥਵਾਦ ਹੈ ਮੇਰੀਆਂ ਕਵਿਤਾਵਾਂ ਦੇ ਵਿੱਚ, ਯਥਾਰਥਵਾਦ ਹੀ ਜ਼ਿਆਦਾ ਲੱਭੇਗਾ। ਦੂਸਰਾ ਇਹ ਹੈ ਕਿ ਮੈਂ ਇਹ ਸਮਝਦਾ ਕਿ ਮੈਂ ਆਪਣਾ ਬਿਹਤਰ ਲਿਖ ਸਕਿਆ ਹੈ ਕਿੱਥੇ, ਇੱਕ ਤਾਂ ਜਿਹੜਾ ਯਥਾਰਥ ਤੇ, ਜ਼ਿੰਦਗੀ ਦੇ ਯਥਾਰਥ ਤੇ, ਦੂਸਰਾ ਹੈ ਕਿ ਜਿਹੜੀ ਜ਼ਿੰਦਗੀ ਕਿਸ ਤਰ੍ਹਾਂ ਦੀ ਹੈ। ਕਿਉਂਕਿ ਮੈਂ ਇਹ ਸਮਝਦਾ ਹਾਂ ਕਿ ਜਿਹੜਾ ਕੋਈ, ਜਿਸ ਤਰ੍ਹਾਂ ਮੈਂ ਅਗਰ ਆਪਣੀ ਗੱਲ ਕਰਾਂ ਕਿ ਮੈਂ ਜ਼ਿਆਦਾ ਸੰਵੇਦਨਸ਼ੀਲ ਹਾਂ ਔਰ ਭਾਵੁਕ ਹਾਂ, ਕਿਉਂਕਿ ਬਿਨਾਂ ਭਾਵੁਕਤਾ, ਬਿਨਾਂ ਸੰਵੇਦਨਸ਼ੀਲਤਾ ਤੋਂ ਬੰਦਾ ਲਿਖ ਨਹੀਂ ਸਕਦਾ।
ਫੀਲਿੰਗ ਹੈ ਜੀ, ਫੀਲ ਹੈ ਕਿ ਮਹਿਸੂਸ ਕਰਨਾ ਉਸ ਚੀਜ਼ ਨੂੰ।
ਮਹਿਸੂਸ ਕਰਨਾ, ਕਿਉਂਕਿ ਕੋਈ ਵੀ ਚੀਜ਼ ਲਿਖੀ ਜਾਂਦੀ, ਮਹਿਸੂਸ ਕਰਕੇ ਹੀ ਲਿਖ ਸਕਦਾ। ਫਿਰ ਇਹ ਹੈ ਕਿ ਜਿਹੜੀ ਲੋਕਾਂ ਦੇ ਤੇ ਚੀਜ਼ ਹੋ ਰਹੀ ਹੈ ਜਿਨ੍ਹਾਂ ਨਾਲ, ਉਹ ਜਦੋਂ ਤੁਸੀਂ ਮਹਿਸੂਸ ਕਰਦੇ ਆ ਕਿ ਵੀ ਇਹ ਗਲਤ ਹੋ ਰਿਹਾ, ਤਾਂ ਫਿਰ ਤੁਸੀਂ ਲਿਖ ਸਕਦੇ ਆ, ਅਦਰਵਾਈਜ਼ ਸੰਵੇਦਨਾ ਤੋਂ ਬਗੈਰ ਨਹੀਂ ਲਿਖ
ਆਪਾਂ ਗੱਲ ਕਰਦੇ ਹਾਂ ਜੀ, ਫਿਰ ਕੋਈ ਮਤਲਬ ਹੁਣ ਤੁਹਾਡੀਆਂ ਤਿੰਨ ਬੁੱਕਸ ਆ ਚੁੱਕੀਆਂ, ਇੱਕ ਹਿੰਦੀ ਦੀ, ਦੋ ਪੰਜਾਬੀ ਦੀ।
ਜੀ, ਜੀ।
ਅੱਗੇ ਵੀ ਕੋਈ ਤਿਆਰੀ ਹੋ ਰਹੀ ਹੈ, ਨਵੀਂ ਕੋਈ ਚੀਜ਼?
ਜੀ, ਬਿਲਕੁਲ, ਬਿਲਕੁਲ।
ਮੇਰਾ ਕਿ ਸੋਸ਼ਲ ਮੀਡੀਆ ਦਾ ਆਪਾਂ ਪਿੱਛੇ ਜਿਹੜਾ ਹੈਗਾ ਸੀ ਜ਼ਮਾਨਾ ਸੋਸ਼ਲ ਮੀਡੀਆ ਦਾ, ਇਸ ਟਾਈਮ ਟੀਵੀ ਦਾ ਜ਼ਮਾਨਾ ਹੈ, ਸੋਸ਼ਲ ਮੀਡੀਆ ਦਾ ਟਾਈਮ ਜ਼ਮਾਨਾ ਹੈ। ਕਿਉਂਕਿ ਪੜ੍ਹਨ ਦੇ ਜੇਹੜੇ ਪਾਠਕ ਨੇ, ਉਹ ਘਟਦੇ ਜਾ ਰਹੇ ਹੈ, ਕਿਉਂਕਿ ਸਾਡੇ ਤੋਂ ਬਾਅਦ ਜਿਹੜੀ ਪੀੜ੍ਹੀ ਆਉਣੀ ਹੈ, ਨੌਜਵਾਨ ਪੀੜ੍ਹੀ ਹੈ, ਜੀ, ਉਹ ਮੋਬਾਈਲਾਂ ਦੇ ਉੱਪਰ ਹੈ, ਜੀ, ਉਹ ਟੀਵੀਆਂ ਦੇ ਉੱਪਰ ਹੈ। ਜੀ। ਕਿਉਂਕਿ ਪਾਠਕ ਜਿਹੜੇ ਹੈਗੇ ਨੇ, ਜੀ, ਪਾਠਕ ਜਿਹੜੇ ਹੈਗੇ ਨੇ ਬਹੁਤ ਇਸ ਟਾਈਮ ਸੀਮਤ ਹੈ, ਪੜ੍ਹਨ ਵਾਲੇ ਸੀਮਤ ਹੈ, ਕਿਉਂਕਿ ਜਿਹੜੀ ਸਾਡੀ ਕੈਟਾਗਰੀ ਹੈ ਉਹ ਤਾਂ ਪੜ੍ਹਦੇ ਆ, ਕਿਉਂਕਿ ਉਹਨਾਂ ਨੂੰ ਇਹਨਾਂ ਨਾਲ ਲਗਾਓ ਹੈ, ਕਿਤਾਬਾਂ ਨਾਲ, ਹੈ ਨਾ ਸਾਰਾ।
ਜੀ, ਹਾਂਜੀ।
ਨਵੀਂ ਪੀੜ੍ਹੀ ਜਿਹੜੀ ਹੈਗੀ ਹੈ ਬਿਲਕੁਲ ਕਿਤਾਬਾਂ ਤੋਂ ਦੂਰ ਹੈ, ਤਾਂ ਮੋਬਾਈਲਾਂ ਦੇ ਉੱਪਰ ਹੈ। ਇਹ ਵੀ ਲੱਗਦਾ ਤੁਹਾਨੂੰ, ਲੱਗਦਾ ਚਿੰਤਾ ਦਾ ਵਿਸ਼ਾ ਹੈ ਵੀ ਇਹ ਇਹਨਾਂ ਨੂੰ ਮੋੜਿਆ ਜਾਵੇ ਕਿਸ ਤਰ੍ਹਾਂ, ਭਾਵੇਂ ਉਹ ਕਿਸੇ ਵੀ ਦੇਸ਼ ਦੀ ਭਾਸ਼ਾ ਹੋਵੇ, ਕਿਸੇ ਵੀ ਪ੍ਰਦੇਸ਼ ਦੀ ਭਾਸ਼ਾ ਹੋਵੇ, ਆਪਣੀ ਭਾਸ਼ਾ ਨੂੰ ਸਮਝਣ, ਆਪਣੀ ਭਾਸ਼ਾ ਵੱਲ ਮੁੜਨ, ਬਿਲਕੁਲ। ਦੇਖਣ, ਉਹਦੇ ਵਿਰਸੇ ਨੂੰ ਜਾਣਨ।
ਬਿਲਕੁਲ ਜੀ, ਇਹ ਮੈਂ ਪੰਜਾਬੀ 'ਚ ਜਿਹੜਾ ਲਿਖਣਾ ਇਸ ਕਰਕੇ ਸ਼ੁਰੂ ਕੀਤਾ ਹੈ, ਇੱਕ ਤਾਂ ਮੇਰੀ ਮਾਂ ਬੋਲੀ ਹੈ ਔਰ ਮੈਂ ਇਹ ਸਮਝਦਾ ਹਾਂ ਕਿ ਮੇਰਾ ਇੱਕ ਜਿਹੜਾ ਹੈਗਾ ਆ, ਇਹ ਨੈਤਿਕ ਫਰਜ਼ ਹੈ ਕਿ ਮੈਂ ਆਪਣੀ ਜਿਹੜੀ ਮਾਂ ਬੋਲੀ ਆ, ਉਹਦੇ ਵਿੱਚ ਲਿਖਾਂ। ਦੂਸਰਾ ਇਹ ਹੈ ਕਿ ਮੈਂ ਇਹ ਸਮਝਦਾ ਹਾਂ ਕਿ ਜਿਹੜਾ, ਦੇਖੋ, ਜਿਹੜੇ ਸਾਡੇ ਮਾਂ ਬਾਪ ਹੁੰਦੇ ਆ, ਮਾਂ ਬਾਪ, ਦੁਨੀਆ ਦੇ ਵਿੱਚ ਮਾਂ ਬਾਪ ਤੋਂ ਵੱਡਾ ਕੁਛ ਨਹੀਂ ਹੈ। ਔਰ ਜਦੋਂ ਮਾਂ ਬਾਪ ਚਲੇ ਜਾਂਦੇ ਆ, ਉਹਨਾਂ ਦੀ ਜਿਹੜਾ ਅਸਲੀ ਜਿਹੜਾ ਉਹਨਾਂ ਦੀ ਜਿਹੜੀ ਇੰਪੋਰਟੈਂਸ ਹੈ, ਕੀਮਤ ਦਾ ਫਿਰ ਪਤਾ ਚੱਲਦਾ ਹੈ। ਤੋ ਜਦੋਂ ਬੱਚਾ ਜਨਮ ਲੈਂਦਾ ਹੈ, ਉਦੋਂ ਉਹਨੂੰ ਉਹਦੀ ਮਾਂ ਜਾਂ ਬਾਪ ਮਾਂ ਬੋਲੀ ਇਸੇ ਕਰਕੇ ਕਹਿੰਦੇ ਆ ਕਿ ਮਾਂ ਜਿਹੜੀ ਬੋਲੀ ਬੋਲਦੀ ਆ, ਬੱਚਾ ਉਹੀ ਸਿੱਖਦਾ। ਮਾਂ ਬਾਪ ਤਾਂ ਹਮੇਸ਼ਾ ਨਾਲ ਨਹੀਂ ਰਹਿੰਦੇ, ਇੱਕ ਦਿਨ ਜਾਣਾ ਹੀ ਹੁੰਦਾ ਹੈ। ਲੇਕਿਨ ਮੈਂ ਇਹ ਸਮਝਦਾ ਹੈ ਕਿ ਇਹ ਆਦਮੀ ਦੇ ਵੱਸ ਵਿੱਚ ਹੈ ਕਿ ਉਹ ਆਪਣੀ ਮਾਂ ਬੋਲੀ ਨੂੰ ਆਖਰੀ ਸਾਹਾਂ ਤੱਕ ਆਪਣੇ ਨਾਲ ਰੱਖ ਸਕਦਾ। ਤੋ ਮੈਂ ਇਹ ਜਿਹੜੀ ਚੀਜ਼ ਹੈ ਆਪਣੀ ਜਿਹੜੀ ਹੈ ਜ਼ਿੰਦਗੀ ਦੇ ਰੂਬਰੂ ਦੇ ਵਿੱਚ ਜਿਹੜੀ ਪਹਿਲੀ ਮੈਂ ਕਵਿਤਾ ਇਸੇ ਤੋਂ ਮਾਂ ਬੋਲੀ ਨੂੰ ਹੀ ਮਤਲਬ ਭੇਟ ਕੀਤੀ ਹੈ। ਤੇ ਉਹ ਜਿਹੜੀ ਸੀ ਉਹਦੇ ਵਿੱਚ ਵੀ ਮੈਂ ਇਹੀ ਲਿਖਿਆ ਹੈ ਕਿ ਜਦ ਤੱਕ ਮੇਰੇ 'ਚ ਸਵਾਸ ਰਹਿਣਗੇ, ਮੈਂ ਜਿਹੜੀ ਹੈ ਮਾਂ ਬੋਲੀ 'ਚ ਲਿਖਦਾ ਰਹਾਂਗਾ ਔਰ ਮਾਂ ਬੋਲੀ ਦੀ ਸੇਵਾ ਕਰਦਾ ਰਹਾਂਗਾ। ਤੋ ਇਹ ਤਾਂ ਗੱਲ ਹੋ ਗਈ ਇਹ। ਦੂਸਰੀ ਗੱਲ ਇਹ ਹੈਗੀ ਕਿ ਜਿਹੜਾ ਕਿਤਾਬਾਂ ਤਾਂ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਹੈ, ਉਹ ਤਾਂ ਕਿਤਾਬਾਂ ਹੁਣ ਪੜ੍ਹਦੀ ਨਹੀਂ।
ਪੜ੍ਹਦੀ ਨਹੀਂ।
ਉਹ ਤਾਂ ਹੁਣ ਇਹ ਸਾਰੇ ਜਿਹੜੇ ਆਨਲਾਈਨ ਹੈ, ਜਿਸ ਤਰ੍ਹਾਂ ਐਮਾਜ਼ਨ ਹੈ ਜਾਂ ਇਹਨਾਂ ਤੇ ਜਾਂ OTT ਆ ਗਿਆ, ਔਰ ਇਹ ਸਾਰਾ ਸਿਸਟਮ ਜਿਹੜਾ ਹੈ ਨਵਾਂ ਉਹਦੇ ਤੇ ਹੀ ਹੈ, ਸੋਸ਼ਲ ਮੀਡੀਆ ਹੈ ਸਾਰਾ ਕੁਛ।
ਅਲੱਗ-ਅਲੱਗ OTT ਨੇ ਜਿਸ
ਤੋ ਇਸ ਕਰਕੇ ਸਾਨੂੰ ਵੀ ਹੁਣ ਜਿਸ ਤਰ੍ਹਾਂ ਮੈਂ ਵੀ ਇਹ ਜਿਹੜੀਆਂ ਕਿਤਾਬਾਂ ਹੈ ਆਪਣੀਆਂ ਐਮਾਜ਼ਨ ਤੇ ਵੀ ਪਾਈਆਂ ਹੈਗੀਆਂ ਔਰ ਕਿੰਡਲ ਤੇ ਵੀ ਪਾਈਆਂ। ਇਸ ਕਰਕੇ ਕਿ ਜਿਹੜੇ ਹੈਗੇ ਆ ਅੱਜ ਦੀ ਜਨਰੇਸ਼ਨ ਵੀ ਕੋਈ ਦੇਖਣਾ ਚਾਹਵੇ ਉੱਥੇ ਦੇਖ ਸਕਦਾ, ਪੜ੍ਹ ਸਕਦਾ। ਪਰ ਮੈਂ ਇਹ ਸਮਝਦਾ ਕਿ ਇਹ ਨਾਕਾਫੀ ਹੈ। ਇਹਦੇ ਲਈ ਸਾਨੂੰ ਸਾਰਿਆਂ ਨੂੰ ਮਿਲ ਕੇ جیہڑا ہیگا آ سوشل میڈیا اور جنا وی ایہہ انٹرنیٹ the use اسیں کردے ہاں، ملٹی میڈیا جیہڑا، اوس تے سانوں میکسیمم جیہڑی اپنی
اپنی گل ہے، ہاں، اپنی بولی ہے، ہاں، جو اپنی کوئی وی چیز ہے، اپنی کہانی ہے، کچھ وی ہے۔
اپنی بولی ہے جیہڑی۔ چاہے اوہ کویتا آ، کہانی ہے، کچھ وی ہے، لٹریچر، کوئی کسے وی طرح دا لٹریچر آ، اوہ جد تک اسیں ملٹی میڈیا یا سوشل میڈیا،
زمانے دا بدلدا روپ ہے اوہ، اسیں اوتھے تک نہیں پہنچاں گے، ساڈی گل نہیں جانی۔
بالکل، جد تک اوہدے تے اسیں نہیں جاواں گے تاں اسیں فیر جیہڑا ہیگا آ بچا نہیں سکاں گے۔ تو اس کر کے اج کل دی جنریشن نوں جے اسیں میسج پہنچانا ہے کہ اوہ دیکھن، اوہ پڑھن، تاں فیر سانوں ایہہ جنا وی ملٹی میڈیا ہے، اوہدے تے سانوں جانا چاہیدا اور جانا پؤ۔
کنول جی، دوسری گل، اج دا جیہڑا تہاڈے نال ساڈی ملنی سی، جی۔ تہاڈا آؤن دا سبب سی TEAM ROOH international ਦੇ ویہڑے ਦੇ وچ۔ جی۔ TEAM ROOH ولوں پچھلے کجھ دناں توں ڈاکٹر بوہا جی نال مل کے اسیں اوہناں دی فلم دا نرمان کر رہے ہاں۔ تسیں پنجابی ماں بولی دی گل کیتی ہے، جی۔ میں تاں ایہدا ذکر کرن لگیا۔ جی، جی۔ اسیں اک فلم دا نرمان کر رہے ہاں پنجابی ماں بولی تے، کسے نہ کسے طرح ساڈی بولی جیہڑی ہیگی آ، ساڈے بچے نیں جیہڑے دور جا رہے نیں۔ دیکھو، بہت وڈا سوال ہے۔ جی۔ سوال ایہہ ہیگا کہ جے مطلب یوپی توں، بہار توں جیہڑے بندے ساڈے پردیسی ایتھے رہندے نیں پنجاب چ، جی، جی۔ بھاویں اوہ ساڈے نال پنجابی چ گل کردے آ، ہاں جی۔ ایتھے پنجابی سکھ جاندے آ، جی۔ پر تسیں دیکھنا کدے وی اوہ اپنے گھر جدوں گل کردے آ، کسے فون تے کردے آ، تاں ہمیشہ آپدی بھاشا چ گل کردے آ تے ایتھے اوہ گل کردے آ۔ پر جدوں ساڈے بچیاں تے باقی جیہڑیاں بھاشا سی، بھاشا نوں ماڑا نہیں کردے، ستکارجوگ ہے ساڈیاں بھاشا، پر جدوں ساڈے بچے ساڈی ਪੰਜਾਬੀ ਬੋਲੀ نالوں، سب توں وڈی چنتا دا وشا ہے، بہت وڈا ایہہ اک پھٹ وی ہے، کیونکہ جیہڑے بچے شہراں چلے گئے پنڈاں توں اور جاں فیر ودیش چلے گئے، اوہناں دا جدوں کوئی فون کال آؤندی ہے جاں فیر جدوں واپس آؤندے نیں تاں اوہ توں بعد کی ہوندا کہ اوہناں دا رجحان جیہڑا پنجابی نالوں بالکل ہی ٹٹیا ہوندا ہے۔ اسیں اک وشا لے کے آ رہے ہاں کہ کم سے کم تسیں جیہڑی مرضی بھاشا بولو، سکھو، گاؤ، کوئی اعتراض نہیں ہے، پر اپنے گھر وچ اپنیاں نال، کم سے کم اپنیاں نال جدوں گل کرنی آ، اپنے پنڈ، شہر، جتھے وی گل کردے ہو، پلیز اوتھے تاں تسیں اپنی جیہڑی بولی، ماں دی بولی ہے، جیہڑی تہانوں ملی ہے لوری ਦੇ وچ ਪੰਜਾਬੀ بول، اوہ چ گل کرنی چاہیدی ہے۔ بالکل۔ مطلب چنتا دا وشا ہے، چنتا دا وشا۔ اسیں اپنا اک پروجیکٹ جیہڑا ہیگا اوہ جلدی ہی مطلب تے فلم دے روپ وچ اسیں کر رہے ہاں۔ چوپال توں ایہہ ریلیز ہونا، 21 فروری نوں مطلب ریلیز ہونا، کیونکہ پہلاں ہی دتی ہوئی ہے اپنی ٹیلی کاسٹ ڈیٹ۔ ٹھیک ہے۔ ریزن کہ اوہدے ਪੰਜਾਬੀ ڈے ہے۔
ٹھیک ہے۔
کیونکہ تاں کر کے اسیں اوہ ایہہ اپرالا، تسیں ایہنوں اپرالے نوں کیویں دیکھدے ہو؟ کیونکہ ایہہ کمرشل پروجیکٹ نہیں ہے۔ جی۔ بہت بندے کہندے پنجابی لئی ایہہ ہو رہیا، پنجابی لئی ایہہ ہو رہیا، پنجابی لئی اوہ ہو رہیا ہے۔
ਕਿਉਂਕਿ ਜੇ ਪੰਜਾਬੀ ਲਈ ਹੋ ਰਿਹਾ ਹੈ ਤਾਂ ਫਿਰ ਏਦਾਂ ਦੀਆਂ ਗੱਲਾਂ ਕਰਨੀਆਂ ਤਾਂ ਅਸੀਂ ਕਰ ਨਹੀਂ ਸਕਦੇ। ਇਸ ਲਈ ਇਹ ਚਿੰਤਾ ਦਾ ਵਿਸ਼ਾ ਕਿ ਪੰਜਾਬੀ ਲਈ ਕੁਝ ਨਹੀਂ ਹੋ ਰਿਹਾ। ਇਸ ਲਈ ਸਾਨੂੰ ਇਹ ਜਿਹੜਾ ਉਪਰਾਲਾ ਕਰਨਾ ਪੈ ਰਿਹਾ ਕਿ ਕਮ ਸੇ ਕਮ ਜਿੰਨੀ ਜਨਤਾ ਜਾਂ ਜਿੰਨੇ ਲੋਕ, ਜਿੰਨੇ ਪੰਜਾਬੀ ਜਿਹੜੇ ਵਿਰਸੇ ਨੂੰ ਟੁੱਟੇ, ਨੌਜਵਾਨ ਪੀੜ੍ਹੀ ਹੈ, ਉਹ ਜੁੜੇਗੀ। ਜੀ, ਜੀ। ਹੈ ਨਾ, ਜੁੜੇਗੀ। ਅਸੀਂ ਇੱਕ ਉਪਰਾਲਾ ਕਰ ਰਹੇ ਹਾਂ। ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਹਾਂ ਜੀ, ਇਸ ਤਰ੍ਹਾਂ ਹੈ ਕਿ ਇਹ ਜਿਹੜਾ ਤੁਸੀਂ ਇਹ ਪੰਜਾਬੀ ਮਾਂ ਬੋਲੀ ਤੇ ਜੇਹੜੀ ਫਿਲਮ ਬਣਾ ਰਹੇ ਹੋ, ਮੈਂ ਇਹ ਸਮਝਦਾ ਹਾਂ ਕਿ ਇੱਕ ਬਹੁਤ ਵੱਡਾ ਉਪਰਾਲਾ ਤੁਸੀਂ ਕਰ ਰਹੇ ਹੋ, ਕਿਉਂਕਿ ਮੈਂ ਤੁਹਾਨੂੰ ਇਹਦੇ ਲਈ ਵਧਾਈ ਵੀ ਦਿੰਨਾ ਕਿ ਤੁਸੀਂ ਇਹ ਬਹੁਤ ਹੀ ਇੱਕ ਅੱਛਾ ਨੇਕ ਕੰਮ ਕਰ ਰਹੇ ਹੋ। ਔਰ ਕਿਉਂਕਿ ਇਹ ਹੈ ਕਿ ਜੇਹੜੀ ਫਿਲਮਸ ਹੈਗੀਆਂ, ਫਿਲਮ ਜਿਹੜਾ ਆਡੀਓ ਵਿਜ਼ੂਅਲ ਜਿਹੜਾ ਇੱਕ ਮੈਥਡ ਹੁੰਦਾ ਹੈ, ਉਹ ਹਮੇਸ਼ਾ ਜ਼ਿਆਦਾ ਅਸਰ ਕਰਦਾ ਹੈ ਆਡੀਓ ਔਰ ਵੀਡੀਓ, ਮਤਲਬ ਵੀਡੀਓ ਜਿਹੜਾ, ਜਿਹਦੇ ਵਿੱਚ। ਤੋ ਇਹ ਜਿਹੜਾ ਤੁਸੀਂ ਇਹ ਉਪਰਾਲਾ ਕਰ ਰਹੇ ਆ ਫਿਲਮ, ਪੰਜਾਬੀ ਮਾਂ ਬੋਲੀ ਤੇ ਫਿਲਮ ਬਣਾ ਕੇ, ਇਹ ਮੈਂ ਸਮਝਦਾ ਹਾਂ ਕਿ ਬਹੁਤ ਹੀ ਵਧੀਆ, ਬਹੁਤ ਹੀ ਜਿਹੜਾ ਹੈ ਸ਼ਲਾਘਾਯੋਗ ਉਪਰਾਲਾ ਹੈਗਾ। ਔਰ ਇਹਦੇ ਨਾਲ ਜਿਹੜਾ ਹੈ ਮਾਂ ਬੋਲੀ ਪੰਜਾਬੀ ਦੀ ਸੇਵਾ ਤਾਂ ਹੋਏਗੀ ਹੋਏਗੀ, ਲੇਕਿਨ ਇਹਦੇ ਨਾਲ ਮੈਂ ਸਮਝਦਾ ਹਾਂ ਕਿ ਜੇਹੜੇ ਸਾਡੀ ਯੰਗ ਜਨਰੇਸ਼ਨ ਹੈ, ਉਹ ਜਦੋਂ ਇਹ ਫਿਲਮ ਦੇਖਣਗੇ ਤੇ ਉਹਨਾਂ ਨੂੰ ਇਹਦੇ ਲਈ ਇੱਕ ਬਹੁਤ ਵੱਡਾ ਮੈਸੇਜ ਮਿਲੇਗਾ, ਸਿੱਖਿਆ ਵੀ ਮਿਲੇਗੀ ਕਿ ਸਾਨੂੰ ਆਪਣੀ ਮਾਂ ਬੋਲੀ ਪੰਜਾਬੀ ਜਿਹੜੀ ਆ ਉਹ ਘਰਾਂ ਦੇ ਵਿੱਚ ਬੋਲਣੀ ਚਾਹੀਦੀ ਆ ਔਰ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ, ਵੱਡਿਆਂ ਨਾਲ, ਛੋਟਿਆਂ ਨਾਲ, ਸਾਰਿਆਂ ਨਾਲ ਪੰਜਾਬੀ 'ਚ ਗੱਲ ਕਰਨੀ ਚਾਹੀਦੀ ਆ। ਕਿਉਂਕਿ ਇਹ ਹੈ ਕਿ ਜੇ ਸਾਡਾ ਜਿਹੜਾ ਪੰਜਾਬੀ ਦਾ, ਮਾਂ ਬੋਲੀ ਦਾ ਜਿਹੜਾ ਔਰ ਸਾਡਾ ਵਿਰਸਾ, ਇੰਨਾ ਅਮੀਰ ਵਿਰਸਾ ਆ, ਬਹੁਤ ਵੱਡਾ ਵਿਰਸਾ ਆ, ਤੇ ਇਸ ਨੂੰ ਸੰਭਾਲਣਾ ਜਿਹੜਾ ਹੈ ਸਾਡਾ ਫਰਜ਼ ਵੀ ਹੈ।
ਬਹੁਤ ਵੱਡਾ ਵਿਰਸਾ।
ਔਰ ਸਾਡੇ ਐਲਡਰਸ ਦਾ ਇਹ ਫਰਜ਼ ਬਣਦਾ ਹੈ ਕਿ ਵੀ ਅਸੀਂ ਆਪਣੇ ਬੱਚਿਆਂ ਤੱਕ ਇਹ ਚੀਜ਼ ਪਹੁੰਚਾਈਏ ਔਰ ਇਸ ਦਾ ਜਿਹੜਾ ਵੀ ਕੋਈ ਨੁਕਸਾਨ ਹੋਇਆ ਉਸ ਦੀ ਪੂਰਤੀ ਹੋਵੇ। ਔਰ ਮੈਂ ਇਹ ਸਮਝਦਾ ਕਿ ਇਹ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਫਿਲਮ ਤੁਸੀਂ ਪੰਜਾਬੀ ਮਾਂ ਬੋਲੀ ਤੇ ਬਣਾ ਰਹੇ ਆ, ਇਹਦੇ ਨਾਲ ਜਿਹੜਾ ਸਾਡਾ ਲਾਸ ਵੀ ਹੋਇਆ, ਮੈਂ ਸਮਝਦਾ ਕਿ ਉਹਦੇ ਨਾਲ ਇਹਦੀ ਪੂਰਤੀ ਵੀ ਹੋਏਗੀ।
ਅਸੀਂ ਸਾਰੇ ਬੇਸਿਕਲੀ ਕੀ ਹੈ ਜੀ, ਇਹ ਪ੍ਰੋਜੈਕਟ ਕਮਰਸ਼ੀਅਲ ਨਹੀਂ ਹੁੰਦੇ ਜੀ। ਇਹ ਕਿਉਂਕਿ ਏਦਾਂ ਦੇ ਜਿਹੜੇ ਪ੍ਰੋਜੈਕਟ ਨੇ ਉਹ ਸਿਰਫ ਮੈਸੇਜ ਪ੍ਰੋਜੈਕਟ ਹੁੰਦੇ ਨੇ। ਜੀ, ਜੀ। ਆਵਾਜ਼ ਬੁਲੰਦ ਕਰਨ ਵਾਲੀ ਚੀਜ਼ ਹੁੰਦੀ ਹੈ। ਤੇ ਅਸੀਂ ਵੈਸੇ ਆਪਣੇ ਜਿਹੜੇ ਪੰਜਾਬੀ ਲਿਖਣ ਵਾਲੇ ਨੇ, ਪੰਜਾਬੀ ਕਲਮਾਂ ਨੇ ਜਿਹੜੀਆਂ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਇਸ ਚੀਜ਼ ਵਾਸਤੇ ਅੱਗੇ ਆਉਣਾ ਚਾਹੀਦਾ ਹੈ, ਇਸ ਚੀਜ਼ ਨੂੰ, ਕਿਉਂਕਿ ਇਹ ਕੋਈ ਛੋਟੇ ਪ੍ਰੋਜੈਕਟ ਨਹੀਂ ਹੁੰਦੇ ਉਹਨਾਂ ਵਾਸਤੇ, ਉਹ ਚੀਜ਼ਾਂ ਹੁੰਦੀਆਂ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਤੁਹਾਨੂੰ ਬੇਨਤੀ ਕਰਦੇ ਹਾਂ ਕਿ ਇਹ 'ਚ ਅਸੀਂ ਆਪ ਜੀ ਦਾ ਵੀ ਸਹਿਯੋਗ ਮੰਗਾਂਗੇ ਵੀ ਕਿ ਪੰਜਾਬੀ ਦੀ ਗੱਲ ਹੋ ਰਹੀ ਹੈ ਜਿੱਥੇ, ਉੱਥੇ ਪੰਜਾਬੀ ਹਾਂ ਅਸੀਂ, ਅਸੀਂ ਪੰਜਾਬੀ ਲਿਖਦੇ ਹਾਂ, ਪੰਜਾਬੀ ਪੜ੍ਹਦੇ ਹਾਂ, ਪੰਜਾਬੀ ਬੋਲਦੇ ਹਾਂ। ਅਸੀਂ ਚਾਹਾਂਗੇ ਕਿ ਹੋਰ ਵੀ ਜਿਹੜੇ ਸਾਡੇ ਸੰਗੀ ਸਾਥੀ ਜਾਂ ਪੰਜਾਬੀ ਲਿਖਣ ਵਾਲੇ, ਪੰਜਾਬੀ ਨੂੰ ਪਿਆਰ ਕਰਨ ਵਾਲੇ ਆ, ਉਹ ਸਹਿਯੋਗ ਦੇਣ ਤਾਂ ਕਿ ਅਸੀਂ ਆਪਣੀ ਪੰਜਾਬੀ ਮਾਂ ਬੋਲੀ ਨੂੰ ਬਚਾ ਸਕੀਏ। ਜੀ। ਤਸੀਂ ਸਾਡੇ ਵਿਹੜੇ ਆਏ ਹੋ, ਤੇ TEAM ROOH ਦੇ ਵਿਹੜੇ ਆ ਕੇ ਤੁਸੀਂ ਸਾਡਾ ਮਾਣ ਵਧਾਇਆ, ਬਹੁਤ ਖੁਸ਼ੀ ਦੀ ਗੱਲ ਹੈ। ਕੋਈ ਗੱਲ ਰਹਿ ਗਈ ਹੋਵੇ ਤਾਂ ਸਾਂਝੀ ਕਰ ਲਓ।
ਹਾਂ ਜੀ, ਮੈਂ ਇਹ ਗੱਲ ਜ਼ਰੂਰ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਇਹ ਜਿਹੜਾ ਪੰਜਾਬੀ ਮਾਂ ਬੋਲੀ ਤੇ ਇੱਕ ਫਿਲਮ ਬਣਾਉਣ ਜਾ ਰਹੇ ਹੋ ਔਰ ਬਣਾ ਰਹੇ ਹੋ, ਮੈਂ ਆਪਣੇ ਵੱਲੋਂ ਮੇਰਾ ਜੋ ਵੀ ਯੋਗਦਾਨ ਇਹਦੇ ਵਿੱਚ ਹੋਏਗਾ, ਮੈਂ 100 ਨਹੀਂ, 200% ਆਪਣਾ ਯੋਗਦਾਨ ਦੇਵਾਂਗਾ।
Thank you ਜੀ, ਧੰਨਵਾਦ, ਬਹੁਤ ਧੰਨਵਾਦ।
ਕਿਉਂਕਿ ਇਹ ਹੈ ਕਿ ਮੈਂ ਪਹਿਲਾਂ ਵੀ ਇਹ ਗੱਲ ਕਹੀ ਹੈ ਕਿ ਮੇਰਾ ਇੱਕ ਇਹ ਨੈਤਿਕ ਫਰਜ਼ ਬਣਦਾ ਹੈ, ਕਿਉਂਕਿ ਮੈਂ ਇੱਕ ਇੰਟੈਲੈਕਚੁਅਲ ਆਦਮੀ ਹਾਂ, ਹਮੇਸ਼ਾ ਪੜ੍ਹਾਈ ਲਿਖਾਈ ਨਾਲ ਜੁੜਿਆ ਰਿਹਾ, ਤੋ ਟੀਚਰ ਰਿਹਾ, ਤੋ ਮੇਰਾ ਇਹ ਫਰਜ਼ ਬਣਦਾ ਹੈ, ਨੈਤਿਕ ਫਰਜ਼ ਬਣਦਾ ਹੈ ਕਿ ਅਸੀਂ ਆਪਣੀ ਜਿਹੜੀ ਮਾਂ ਬੋਲੀ ਪੰਜਾਬੀ ਆ, ਉਸ ਨੂੰ ਅਸੀਂ ਬਚਾਈਏ ਔਰ ਉਸ ਨੂੰ ਅੱਗੇ ਲੈ ਕੇ ਜਾਈਏ। ਔਰ ਇਹ ਇੱਕ ਹੋਰ ਮੈਂ ਜ਼ਰੂਰ ਮੈਂਸ਼ਨ ਕਰਨਾ ਚਾਹਾਂਗਾ ਕਿ ਇਹ ਕੋਈ ਵੀ ਹਿੰਦੀ ਫਿਲਮ ਪੰਜਾਬੀ ਗਾਣੇ ਤੋਂ ਬਗੈਰ ਕੰਪਲੀਟ ਨਹੀਂ।
ਕੰਪਲੀਟ ਨਹੀਂ ਹੁੰਦੀ ਜੀ।
ਇਹ ਇੱਕ ਬੜੀ, ਬਹੁਤ ਹੀ, ਮੈਂ ਕਹਿੰਦਾ ਕਿ ਬਹੁਤ ਚੰਗੀ ਗੱਲ ਹੈ। ਔਰ ਕੋਈ ਵੱਡੇ ਤੋਂ ਵੱਡੇ ਬੈਨਰਸ ਜਿਹੜੇ ਹੈਗੇ ਆ ਹਿੰਦੀ ਫਿਲਮਸ ਦੇ, ਉਹਨਾਂ ਦੇ ਵਿੱਚ ਮੈਂ ਕਈ ਵਾਰੀ ਸੁਣਦਾ ਆਂ, ਇੰਨੀ ਠੇਠ ਪੰਜਾਬੀ ਦੇ ਗਾਣੇ ਸਾਡੇ ਸਿੰਗਰਸ ਨੇ ਗਾਏ ਹੋਏ ਆ, ਔਰ ਵਿਦੇਸ਼ਾਂ ਵਿੱਚ ਵੀ ਸਾਡੇ ਜਿਹੜੇ ਬੱਚੇ ਗਾ ਰਹੇ, ਯੰਗ ਬੱਚੇ ਸਿੰਗਰਸ ਗਾ ਰਹੇ ਆ, ਬੜੀ ਠੇਠ ਪੰਜਾਬੀ ਚ, ਆਪਣੀ ਮਾਂ ਬੋਲੀ ਚ ਗਾ ਰਹੇ ਆ।
ਬੜੀ ਚਿੰਤਾ ਦੀ ਗੱਲ ਹੈ, ਮੈਂ ਨਾਲ ਹੀ ਜੋੜਾਂ ਕਿ ਪੰਜਾਬੀ ਚ ਗਾਣਾ ਸੁਣ ਕੇ ਗਾ ਜ਼ਰੂਰ ਰਹੇ ਨੇ, ਪਰ ਉਹਨਾਂ ਨੂੰ ਅਰਥ ਹੀ ਨਹੀਂ ਪਤਾ ਜੀ ਉਹਦੇ ਗਾਣੇ ਦਾ।
ਅਰਥ ਨਹੀਂ।
ਸਭ ਤੋਂ ਵੱਡੀ ਗੱਲ, ਉਹਦਾ ਰੀਜ਼ਨ ਕੀ ਹੈ ਕਿ ਪੰਜਾਬੀ ਗਾਣਾ ਤਾਂ ਉਹਨਾਂ ਨੇ ਯਾਦ ਕਰ ਲਿਆ, ਨਕਲ ਕਰ ਲਈ ਜੀ, ਗਾ ਲਿਆ, ਪਰ ਉਹਨਾਂ ਨੂੰ ਅਰਥ ਨਹੀਂ ਪਤਾ, ਨਾ ਉਹ ਚੀਜ਼ਾਂ ਜਿਹੜੀਆਂ ਵਰਤੀਆਂ ਗਈਆਂ, ਅਰਥ ਨਹੀਂ ਪਤਾ। ਕਮ ਸੇ ਕਮ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਇਹ ਨਹੀਂ ਕਹਿੰਦੇ, ਸਾਡੀ ਪੰਜਾਬੀ ਫਿਲਮ ਜਿਹੜੀ ਬਣਾ ਰਹੇ ਹਾਂ, ਉਹਦਾ ਵਿਸ਼ਾ ਇਹ ਨਹੀਂ ਹੈ ਕਿ ਤੁਸੀਂ ਮੁੜ ਆਓ ਪੰਜਾਬ, ਤੁਸੀਂ ਇੱਥੇ ਆ ਕੇ ਮਤਲਬ ਕਰ ਲਓ। ਨਹੀਂ, ਅਸੀਂ ਇਹ ਨਹੀਂ ਕਹਿੰਦੇ। ਅਸੀਂ ਕਹਿੰਦੇ ਟੁੱਟੋ ਨਾ।
ਟੁੱਟੋ।
ਤੁਸੀਂ ਜਿੱਥੇ ਮਰਜ਼ੀ ਰਹੋ, ਟੁੱਟੋ ਨਾ। ਆਪਣੇ ਰੀਤੀ ਰਿਵਾਜ, ਆਪਣਾ ਪਰਿਵਾਰ, ਭਾਈਚਾਰਕ ਸਾਂਝ ਹੈ, ਬਿਲਕੁਲ। ਜੇ ਸਾਡੇ ਰੀਤੀ ਰਿਵਾਜ ਨੇ, ਸਾਡਾ ਸੱਭਿਆਚਾਰਕ ਮੰਚ ਹੈ, ਤੁਸੀਂ ਉਹਨੂੰ ਟੁੱਟਦੇ ਹੋ ਜਦੋਂ, ਉਦੋਂ ਦਰਦ ਹੁੰਦਾ ਹੈ। ਬਿਲਕੁਲ। ਠੀਕ ਹੈ, ਇਹ ਚੀਜ਼ਾਂ ਅਸੀਂ ਇਹ 'ਚ ਪਰੋਈਆਂ ਨੇ ਫਿਲਮ ਦੇ ਵਿੱਚ ਜਿਹੜੇ ਅਸੀਂ ਕਰਨ ਜਾ ਰਹੇ ਹਾਂ। ਬਾਅਦ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ ਆਪ ਜੀ ਦਾ।
Thank you ਜੀ, ਬਹੁਤ ਬਹੁਤ ਸ਼ੁਕਰੀਆ,
ਸਾਡਾ ਹੌਸਲਾ ਵਧਾਇਆ ਆ ਕੇ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।
ਸਤਿ ਸ਼੍ਰੀ ਅਕਾਲ ਦੋਸਤੋ। ਇਹ ਸੀ ਸਾਡੇ ਨਾਲ ਬਹੁਤ ਹੀ ਉੱਘੇ ਲੇਖਕ ਕੇਵਲਜੀਤ ਸਿੰਘ ਜੀ ਕੰਵਲ। ਅੱਗੇ ਤੋਂ ਤੁਹਾਡੇ ਨਾਲ ਹੋਰ ਵੀ ਸ਼ਖਸੀਅਤ ਨਾਲ ਤੁਹਾਡੇ ਦਰਸ਼ਨ ਕਰਾਵਾਂਗੇ। ਸਾਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।